ਉਹ ਉੱਪਰ ਦਰਬਾਰ ਬਣਿਆ, ਇੱਧਰ ਗੁਫਾਵਾਂ ਆ। ਔਰ ਇਸ ਜਗ੍ਹਾ ਤੇ ਆ ਕੇ ਤੁਹਾਨੂੰ ਇਦਾਂ ਪ੍ਰਤੀਤ ਹੋਊਗਾ ਵੀ ਜਿੱਦਾਂ ਤੁਸੀਂ ਮਹਾਰਾਸ਼ਟਰ ਦੀਆਂ ਗੁਫਾਵਾਂ 'ਚ ਘੁੰਮ ਰਹੇ ਆ। ਇੱਥੇ ਆ ਕੇ ਇਦਾਂ ਪ੍ਰਤੀਤ ਹੁੰਦਾ ਜਿੱਦਾਂ ਨਾ ਆਪਾਂ ਉਹ ਅਲੋਰਾ ਦੀਆਂ ਗੁਫਾ ਨਹੀਂ ਸੁਣੀਆਂ ਤੁਸੀਂ? ਅਜੰਤਾ ਅਲੋਰਾ ਦੀਆਂ, ਉਹੋ ਜਿਹਾ ਪ੍ਰਤੀਤ ਹੁੰਦਾ ਜਿੱਦਾਂ ਉਦਾਂ ਨਾਲ ਰਲਦਾ ਮਿਲਦਾ ਆ। ਕੀ ਹਾਲ ਆ ਜੀ? Welcome ਇੱਕ ਨਵੇਂ ਬਲੌਗ ਦੇ ਵਿੱਚ। ਤੇ ਹਿਮਾਚਲ ਵਿਜ਼ਿਟ ਕਰ ਰਹੇ ਆ ਤੇ ਇੱਥੇ ਢਾਬੇ ਤੇ ਖਾਧੀ ਸੀ ਰੋਟੀ, ਪੰਜਾਬੀ ਰਸੋਈ ਢਾਬਾ। ਉਹਨੇ ਦੇਖਿਆ, ਕਹਿੰਦਾ, "ਭਾਈ ਯੂਟਿਊਬਰ ਆ?" ਮੈਂ ਕਿਹਾ, "ਹਾਂਜੀ।" ਗੱਡੀ ਤੇ ਲਿਖਿਆ ਵੱਡਾ ਵੱਡਾ ਕਰਕੇ। ਤੇ ਉਹਨਾਂ ਨੇ ਇੱਕ ਨਾ ਡੈਸਟੀਨੇਸ਼ਨ ਦੱਸੀ ਆ ਇੱਥੇ ਲੱਗ ਗਈ। ਇੱਥੇ ਕਹਿੰਦੇ ਗੁਫਾਵਾਂ ਆ ਬਹੁਤ ਪੁਰਾਣੀਆਂ ਤੇ ਉਹ ਵਿਜ਼ਿਟ ਕਰਨ ਆਏ ਆ। ਤੇ ਕੀ ਆ ਇੱਥੇ ਦਾ ਇਤਿਹਾਸ, ਤੇ ਚੱਲਦੇ ਆ। ਪਹਿਲੀ ਵਾਰੀ ਆ ਰਿਹਾ ਔਰ ਇਹ ਪਤਾ ਵੀ ਮੈਨੂੰ ਔਨ the spot ਇਹ ਲੱਗਾ ਆ। ਤੇ ਆ ਜਾਓ ਚੱਲਦੇ ਆ। ਕੀ ਪਾਰਕ ਲਾਤੀ ਆ ਤੇ ਇਹ ਆ ਜੀ ਉਹ ਜਗ੍ਹਾ, ਉਹ ਸਥਾਨ ਤੇ ਜਿੱਥੇ ਗੁਫਾਵਾਂ ਆ। ਤੇ ਕਹਿੰਦੇ ਇੱਥੇ ਸੰਤ ਹੋਏ ਆ ਤੇ ਅੱਜ ਤੋਂ ਕੋਈ 100-150 ਸਾਲ ਪਹਿਲਾਂ ਉਸ ਟਾਈਮ ਉਹ ਇਸ ਜਗ੍ਹਾ ਤੇ ਰਹਿੰਦੇ ਰਹੇ ਆ। ਇਹ ਉਹ ਸਥਾਨ ਆ ਜੀ ਜਿੱਥੇ ਪੁਰਾਣੀਆਂ ਗੁਫਾਵਾਂ ਆ। ਤੇ ਇਸ ਵੇਲੇ ਮੌਕੇ ਦੇ ਜਿਹੜੇ ਮੇਨ ਸੇਵਾਦਾਰ ਆ ਜਾਂ ਕਹਿ ਲਈਏ ਜਿਹੜੇ ਮੇਨ ਇਸ ਵੇਲੇ ਗੱਦੀ ਤੇ ਆ ਨਸ਼ੀਨ ਜਾਂ ਸੰਤ, ਉਹ ਹੈਗੇ ਆ ਇੱਧਰ। ਹਾਂਜੀ।
ਸੁਰੇਖਾ ਦੇਵੀ।
ਸੁਰੇਖਾ ਦੇਵੀ ਜੀ। ਤੇ ਬਸ ਸਬੱਬ ਬਣਿਆ ਜੀ ਇੱਥੇ ਆਉਣ ਦਾ। ਤੇ ਜਿੱਦਾਂ ਮਹਾਰਾਜ ਨੇ ਢੋ ਮੇਲਾ ਬਣਾਉਣਾ ਸੀ, ਕੋਈ ਤੱਕ ਕੇ ਨਹੀਂ ਮੈਂ ਘਰੋਂ ਆਇਆ, ਇੱਥੇ ਰੋਟੀ ਖਾਂਦੇ ਖਾਂਦੇ ਐ ਨੂੰ ਆ ਗਏ ਜੀ।
ਠੀਕ ਹੈ।
ਤੇ ਕਹਿੰਦੇ ਗੁਫਾਵਾਂ ਆ ਇੱਥੇ।
ਹਾਂਜੀ।
ਤੇ ਆਪਾਂ ਚੱਲੀਏ ਜੀ, ਦੇਖੀਏ।
ਚਲੋ।
ਠੀਕ ਹੈ ਜੀ, ਆ ਜਾਓ। ਤੇ ਅੰਬ ਤੋਂ ਕਿੰਨੀ ਕੁ ਦੂਰ ਹੈ ਜੀ ਇਹ?
3 ਕਿਲੋਮੀਟਰ।
ਅੱਛਾ, 3 ਕਿਲੋਮੀਟਰ ਹੀ ਆ।
ਹਾਂਜੀ।
ਜ਼ਿਆਦਾ ਦੂਰ ਨਹੀਂ ਹੈਗਾ।
ਨਹੀਂ, ਨਹੀਂ।
ਓਕੇ, ਇਹ ਤਾਂ ਬਹੁਤ ਜ਼ਿਆਦਾ ਥੱਲੇ ਹੀ ਆ ਨਾ।
ਹਾਂਜੀ।
ਕੀ ਬਾਤ ਹੈ। ਅੱਛਾ, ਸੰਤ ਇਕੱਲੇ ਰਹਿੰਦੇ ਰਹੇ ਉਸ ਵੇਲੇ ਜੀ?
ਹਾਂਜੀ, ਉਸ ਟਾਈਮ ਤਾਂ ਇਕੱਲੇ ਰਹਿੰਦੇ ਰਹੇ, ਫਿਰ ਉਹ ਤੋਂ ਬਾਅਦ ਸ਼ਿਸ਼ਯ ਆ ਗਏ ਕਾਫੀ।
ਅੱਛਾ ਜੀ।
ਹਾਂਜੀ।
ਬਈ ਸੰਤਾਂ ਮਹਾਪੁਰਸ਼ਾਂ ਨੂੰ ਨਾ ਸੰਗਤ ਲੱਭ ਲੈਂਦੀ ਆ।
ਹਾਂਜੀ, ਹਾਂਜੀ।
ਤੇ
ਉਹਨਾਂ ਨੇ ਬਹੁਤ ਤਪ ਕੀਤਾ ਜੀ।
ਕਾਫੀ ਥੱਲੇ ਆ ਗਏ ਆ ਖੱਡ ਦੇ ਵਿੱਚ ਪੌੜੀਆਂ ਉਤਰ ਕੇ, ਤੇ ਇਹ ਹੈ ਜੀ ਗੁਫਾਵਾਂ। ਇਹ ਪਹਿਲੀ ਗੁਫਾ ਜੀ?
ਹਾਂਜੀ।
ਤੇ ਚਲੀਏ ਅੰਦਰ, ਆ ਜਾਓ।
ਹਾਂਜੀ, ਚਲੋ, ਚਲੋ।
ਆ ਜਾਓ, ਆ ਜਾਓ। ਵਾਹ ਜੀ, ਕੀ ਬਾਤ ਹੈ। ਤੇ ਵਾਹ ਜੀ ਵਾਹ, ਇਹ ਤਾਂ ਬਹੁਤ ਲੰਬੀਆਂ ਆ ਜੀ।
ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਲੰਬੀਆਂ ਆ। ਤੇ ਉਸ ਵੇਲੇ ਇਕੱਲੇ ਰਹਿੰਦੇ ਹੁੰਦੇ ਸੀ ਇਸ ਜਗ੍ਹਾ ਤੇ?
ਹਾਂਜੀ, ਹਾਂਜੀ।
ਇਹ ਸੰਤਾਂ ਦਾ ਕਕਸ਼ ਬਣਾਇਆ ਹੈ ਨਾ?
ਹਾਂਜੀ, ਸ਼ਯਨ ਕਕਸ਼ ਹੈ।
ਸ਼ਯਨ ਕਕਸ਼ ਆ।
ਹਾਂਜੀ।
ਹੈਗੀਆਂ ਵੀ ਕੱਚੀਆਂ ਹੀ ਆ ਅੰਦਰੋਂ।
ਹਾਂਜੀ, ਹਾਂਜੀ।
ਇਦਾਂ ਆ ਵੀ ਜਿੱਦਾਂ ਸਮਾਂ ਪਾ ਕੇ ਪੱਕੀਆਂ ਕਰ ਲਈਆਂ ਗਈਆਂ, ਇਦਾਂ ਵੀ ਨਹੀਂ ਗਾ ਇਹ।
ਨਹੀਂ, ਨਹੀਂ ਜੀ, ਇਹ ਪ੍ਰਾਚੀਨ ਹੈ।
ਪ੍ਰਾਚੀਨ ਆ, ਬਿਲਕੁਲ, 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 ਬਿਲਕੁਲ।
ਪ੍ਰਾਚੀਨ ਹੈ।
ਤੇ ਮੇਰੇ ਖਿਆਲ ਬਹੁਤ ਸੰਗਤ ਨੂੰ ਪਤਾ ਨਹੀਂ ਹੈਗਾ ਇਹ ਤਾਂ। ਜਿਹੜੀ ਇੱਥੇ ਲੋਕਲ ਆਉਂਦੀ ਹੈ ਨਾ ਸੰਗਤ, ਉਹਨਾਂ ਨੂੰ ਪਤਾ ਆ, ਪਰ ਹੁਣ ਵੀਡੀਓ ਦੇਖ ਕੇ ਲੋਕੀ ਆਉਣਗੇ।
ਹਾਂ, ਹਾਂ, ਹਾਂ।
ਹਨਾ ਜੀ? ਤੇ ਇੱਥੇ ਜੇ ਕੋਈ ਸੰਗਤ ਰਾਤ ਬਰਾਤੇ ਆ ਜਾਂਦੀ ਆ ਤੇ ਖਾਣ ਪੀਣ ਦਾ, ਰਹਿਣ ਦਾ ਪ੍ਰਬੰਧ ਮਿਲ ਜੂ, ਕੋਈ ਟੱਬਰ ਵਾਲਾ ਆਉਂਦਾ ਤਾਂ?
ਹਾਂ, ਕੋਈ ਐਸੀ ਗੱਲ ਨਹੀਂ, ਕੋਈ ਡਿਸਿਪਲਿਨ ਵਾਲਾ ਹੋ।
ਤੁਸੀਂ ਤਾਂ ਹਰ ਵੇਲੇ ਇੱਥੇ ਹੀ ਹੁੰਦੇ ਆ।
ਹਾਂਜੀ, ਹਾਂਜੀ।
ਇਸ ਤੋਂ ਬਾਅਦ ਫਿਰ ਪੌੜੀਆਂ ਚੜ੍ਹ ਕੇ, ਕਿੰਨੀਆਂ ਗੁਫਾਵਾਂ ਟੋਟਲ ਜੀ?
ਬਹੁਤ ਹੈ, ਇੱਕ, ਦੋ, ਤਿੰਨ।
ਬੱਲੇ ਬੱਲੇ ਬੱਲੇ।
ਚਾਰ ਪੰਜ ਹੈਗੀਆਂ ਨਾ।
ਜੀ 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 ਜੀ। ਅੱਛਾ, ਇੱਕ ਇੱਧਰ ਹੈ ਨਾ। ਕੀ ਬਾਤ ਹੈ। ਇਹ ਸੰਤਾਂ ਨੇ ਖੁਦ ਬਣਾਈਆਂ ਆਪ?
ਹਾਂਜੀ, ਬਸ ਸੰਤਾਂ ਨੇ ਬਣਾਈਆਂ ਕੁਝ, ਫਿਰ ਭਗਤ ਨਾਲ ਰਲ ਜਾਂਦੇ।
ਜੀ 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 ਜੀ।
ਉਹਨਾਂ ਦੇ ਸ਼ਿਸ਼ਯ।
ਤੇ ਆਹ ਦੇਖ ਲਓ ਕਿੱਡਾ ਪਹਾੜ ਆ, ਪਹਾੜ ਦੇ ਵਿੱਚ।
ਆ ਵੀ ਹੈਗੀ, ਇਹਦੇ ਅੰਦਰ ਵੀ ਹੈਗਾ।
ਜੀ ਜੀ, ਇਹ ਵੀ ਖੋਲ ਕੇ ਦਿਖਾ ਦਈਏ?
ਹਾਂਜੀ ਹਾਂਜੀ, ਦਿਖਾ ਦਿਓ।
ਜੀ। ਵਾਹ ਜੀ ਵਾਹ, ਵਾਹ, ਕੀ ਬਾਤ ਹੈ। ਵਾਹ ਜੀ ਵਾਹ।
ਇਹ ਮਹਾਰਾਜ ਜੀ ਭੂਰੀ ਵਾਲੇ ਹੈ।
ਇਹ ਭੂਰੀ ਵਾਲੇ ਸੰਤ ਜਿਨ੍ਹਾਂ ਨੇ ਇਹ ਗੁਫਾਵਾਂ ਬਣਾਈਆਂ।
ਹਾਂਜੀ ਹਾਂਜੀ, ਜਿਨ੍ਹਾਂ ਨੇ ਤਪ ਕੀਤਾ ਇੱਥੇ।
ਜੀ ਜੀ ਜੀ। ਜੀ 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 ਜੀ। ਤੇ ਇੱਧਰ ਜੀ?
ਇਹ ਸੰਤ ਥੇ
ਜਿਹੜੇ ਇਹਨਾਂ ਦੀ ਮਤਲਬ ਕਿ ਇਹਨਾਂ ਦੀ ਸੇਵਾ ਅਰਚਨਾ ਕਰਦੇ ਸੀਗੇ ਨਾ।
ਹਾਂਜੀ ਹਾਂਜੀ, ਉਹ ਵੀ ਇਹਨਾਂ ਦਾ ਹੀ ਹੈ।
ਤੇ ਇੱਧਰ ਪਿੱਛੇ ਪਿੱਛੇ? ਇਹਨਾਂ ਦੇ ਸਰੂਪ ਹੈ ਨਾ। ਇਹ ਵੀ ਗੁਫਾ ਹੈ ਨਾ?
ਹਾਂਜੀ, ਹਾਂਜੀ ਹਾਂਜੀ।
ਇਹ ਵੀ ਗੁਫਾ ਆ। ਤੇ ਬਹੁਤ ਸ਼ਾਂਤੀ ਹੈ ਇਸ ਜਗ੍ਹਾ ਦੇ ਉੱਤੇ ਨਾ, ਕੋਈ ਸ਼ੋਰ ਸ਼ਰਾਬਾ ਨਹੀਂ।
ਨਹੀਂ ਨਹੀਂ।
ਸਾਹਮਣੇ ਸ਼ਿਵਲਿੰਗ ਸਥਾਪਿਤ ਕੀਤਾ ਆ ਜਿੱਥੇ ਮਹਾਰਾਜ ਨੇ ਸਮਾਧੀ ਲਾਈ ਹੋਈ ਬਾਬਿਆਂ ਨੇ। ਅੱਛਾ, ਇੱਧਰ ਹੋਰ ਗੁਫਾ ਵੀ ਹੈਗੀ ਆ। ਵਾਹ ਜੀ ਵਾਹ, ਗੁਫਾਵਾਂ ਕਾਫੀ ਆ।
ਹਾਂਜੀ ਹਾਂਜੀ, ਕਾਫੀ।
ਬਾਕੀ ਤੁਸੀਂ ਇਹਦੀ ਕੇਅਰ ਵੀ ਚੰਗੀ ਤਰ੍ਹਾਂ ਕਰਕੇ ਰੱਖੀ ਹੋਈ ਆ, ਜਿੱਦਾਂ ਮਾੜਾ ਮੋਟਾ ਆਹ ਜਿਹੜਾ ਨਾ ਪੇਂਟ ਕਰਾਉਂਦੇ ਆ, ਪੇਂਟ ਦੇ ਨਾਲ ਇਹ ਜ਼ਿਆਦਾ ਮਤਲਬ ਮਿੱਟੀ ਨਹੀਂ ਡਿੱਗਦੀ ਬਾਅਦ ਚੋਂ ਫਿਰ।
ਹਾਂਜੀ ਹਾਂਜੀ। ਇਹ ਇੱਧਰ ਇੱਕ
ਵਾਹ ਜੀ ਵਾਹ, ਕੀ ਬਾਤ ਹੈ। ਇਧਰੋਂ ਗੁਫਾ ਦੇ ਵਿੱਚੋਂ ਹੋਰ ਲੰਬੀ ਗੁਫਾ ਆਹ ਤਾਂ ਬਹੁਤ ਲੰਬੀ ਹੈ ਇੱਧਰ ਨੂੰ ਤਾਂ।
ਹਾਂਜੀ ਹਾਂਜੀ।
ਕੀ ਬਾਤ ਹੈ, ਕੀ ਬਾਤ ਹੈ। ਇੱਧਰ ਨੂੰ ਵੀ ਹੈ ਨਾ?
ਹਾਂਜੀ।
ਵਾਹ ਜੀ ਵਾਹ, ਕੀ ਬਾਤ ਹੈ। ਤੇ ਇਹਨਾਂ ਗੁਫਾਵਾਂ ਦੇ ਵਿੱਚ ਸੰਤ ਸਮਾਧੀ 'ਚ ਲੀਨ ਰਹਿੰਦੇ ਸੀਗੇ।
ਹਾਂਜੀ ਹਾਂਜੀ।
ਤੇ ਦੇਖ ਲਓ, ਸੰਤਾਂ ਨੂੰ ਇੱਥੇ ਵੀ ਆ ਕੇ ਲੱਭ ਲਿਆ ਹੈ।
ਹਾਂਜੀ।
ਜੀ। ਤੇ ਤੁਸੀਂ ਫਿਰ ਇੱਥੇ ਕਦ ਆਏ ਆ ਜੀ?
ਅਸੀਂ ਤਾਂ ਬਚਪਨ ਤੋਂ ਇੱਥੇ ਹਾਂ ਜੀ।
ਇੱਥੇ ਹੀ?
ਹਾਂਜੀ।
ਅੱਛਾ ਜੀ।
ਅਸੀਂ ਬਚਪਨ ਤੋਂ ਇੱਥੇ ਹਾਂ।
ਜੀ, ਤੁਹਾਡੇ ਮਾਤਾ ਪਿਤਾ ਵੀ ਆਉਂਦੇ ਹੁੰਦੇ ਸੀ ਜਾਂ ਤੁਸੀਂ?
ਹਾਂਜੀ ਹਾਂਜੀ।
ਉਹ ਵੀ ਇੱਥੇ ਸੀਗੇ?
ਹਾਂਜੀ। ਨਹੀਂ, ਆਂਦੇ ਹੁੰਦੇ ਹੈ, ਉੱਦਾਂ ਇੱਥੇ ਨਹੀਂ ਰਹਿੰਦੇ ਤੇ।
ਜੀ ਜੀ ਜੀ। ਅੱਛਾ ਜੀ।
ਹਾਂਜੀ, ਅਸੀਂ ਸੰਤਾਂ ਕੋਲ ਹੀ ਰਹਿੰਦੇ ਹਾਂ।
ਠੀਕ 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 ਠੀਕ।
ਪਹਾੜ ਦਾ ਨਾਮ ਨਹੀਂ ਹੈ, ਬਸ ਇਹ ਗੁਫਾ ਹੀ, ਗੁਫਾ ਦੇ ਨਾਮ ਤੇ ਪ੍ਰਸਿੱਧ ਹੈ।
ਗੁਫਾ ਦੇ ਨਾਂ ਤੇ ਪ੍ਰਸਿੱਧ ਆ।
ਹਾਂਜੀ, ਭੂਰਾ ਭੂਰਾ ਲੈਂਦੇ ਸੀਗੇ ਉੱਪਰ ਨਾ।
ਅੱਛਾ ਜੀ, ਤਾਂ ਉਹਨਾਂ ਨੂੰ ਭੂਰੀ ਵਾਲੇ ਸੰਤ ਕਿਹਾ।
ਹਾਂਜੀ, ਭੂਰਾ। ਉਹ ਤਾਂ ਉਹਨਾਂ ਦਾ ਨਾਮ ਭੂਰੀ ਵਾਲੇ ਪੈ ਗਿਆ ਸੀ।
ਉੱਦਾਂ ਕਿਹੜੀ ਜਗ੍ਹਾ ਤੋਂ ਆਏ ਸੀ ਇਹ?
ਉਧਰ ਦੇ ਪੰਜਾਬ ਦੇ ਸੀਗੇ, ਰਾਮਪੁਰ ਜੇਜੋਂ ਦੇ ਥੇ।
ਰਾਮਪੁਰ ਜੇਜੋਂ ਵਾਲੀ ਸਾਈਡ ਤੋਂ ਨਾ ਜੀ?
ਹਾਂਜੀ, ਉਧਰ ਦੇ ਸੀਗੇ।
ਜੀ ਜੀ ਜੀ।
ਕਿਉਂਕਿ ਉਹ ਬਚਪਨ ਦੇ ਵਿੱਚ ਆ ਗਏ ਸੀ।
ਜੀ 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 ਜੀ।
ਉਹ 7-8 ਸਾਲ, 10 ਸਾਲ ਦੇ ਕਰੀਬ ਆ ਗਏ ਥੇ।
ਕਦੀ ਉਹਨਾਂ ਦੇ ਪਿੱਛਾ ਵੀ ਨਹੀਂ, ਉਹਨਾਂ ਘਰ ਦੇ ਵੀ ਨਹੀਂ ਆਏ ਲੱਭੇ?
ਨਹੀਂ, ਪਿੱਛਾ ਨਹੀਂ ਆਇਆ ਕੋਈ ਵੀ, ਨਹੀਂ ਆਇਆ ਕੋਈ ਵੀ।
ਨਹੀਂ ਕੋਈ ਆਇਆ ਨਾ? ਜੀ ਜੀ ਜੀ। ਇਹ ਸੰਤਾਂ ਦਾ ਸਰੋਵਰ ਹੈ ਨਾ?
ਹਾਂਜੀ।
ਇੱਥੇ ਇਸ਼ਨਾਨ ਕਰਦੇ ਸੀਗੇ?
ਹਾਂਜੀ, ਉਹ ਵੀ ਇਸੇ ਜਗ੍ਹਾ ਤੇ ਕਰਦੇ ਸੀਗੇ।
ਅੱਛਾ ਜੀ।
ਤੇ ਇੱਥੇ ਦੁਨੀਆ ਸੰਗਤ ਨਾ ਇਸ਼ਨਾਨ ਕਰਨ ਆਉਂਦੀ ਹੈ, ਜਿੱਦਾਂ ਕੋਈ ਪਰਵ ਹੁੰਦਾ ਹੈ।
ਅੱਛਾ ਜੀ। ਜੀ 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 ਜੀ।
ਹਾਂਜੀ, ਜਿੱਦਾਂ ਹੁਣ ਪ੍ਰਯਾਗਰਾਜ ਦਾ ਕੁੰਭ ਚੱਲਿਆ ਸੀ, ਇੱਥੇ ਵੀ ਦੁਨੀਆ ਆਉਂਦੀ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਇੱਥੇ ਵੀ ਇਸ਼ਨਾਨ ਕਰਕੇ ਗਈ ਆ।
ਹਾਂਜੀ ਹਾਂਜੀ, ਉਹਨਾਂ ਦੇ ਦੁੱਖ ਤਕਲੀਫ ਦੂਰ ਹੁੰਦੇ ਹੈ।
ਜੀ।
ਤੇ ਉੱਦਾਂ ਵੀ ਮਨ ਨੂੰ ਵੀ ਸ਼ਾਂਤੀ ਮਿਲਦੀ ਕਿਉਂਕਿ ਮਹਾਰਾਜ ਦੀ ਤਪਸਥਲੀ ਹੈ।
ਮਨ ਨੂੰ ਵੀ ਸ਼ਾਂਤੀ ਮਿਲਦੀ ਹੈ। ਤਪਸਥਲੀ ਹੈ। ਇੱਥੇ ਆ ਕੇ ਇਦਾਂ ਪ੍ਰਤੀਤ ਹੁੰਦਾ ਜਿੱਦਾਂ ਨਾ ਆਪਾਂ ਉਹ ਅਲੋਰਾ ਦੀਆਂ ਗੁਫਾ ਨਹੀਂ ਸੁਣੀਆਂ ਤੁਸੀਂ?
ਅਜੰਤਾ ਐਲੋਰਾ।
ਅਜੰਤਾ ਅਲੋਰਾ ਦੀਆਂ, ਉਹੋ ਜਿਹਾ ਪ੍ਰਤੀਤ ਹੁੰਦਾ ਜਿੱਦਾਂ ਉਦਾਂ ਨਾਲ ਰਲਦਾ ਮਿਲਦਾ ਆ। ਇੱਥੇ ਬਲੈਕ ਬਲੈਕ ਆ ਸਾਰੀ, ਪੱਥਰ ਸਾਰਾ ਬਲੈਕ ਆ, ਪੌੜੀਆਂ ਇਦਾਂ ਲੱਗਦੀਆਂ ਵੀ ਜਿੱਦਾਂ ਇਹ ਹਜ਼ਾਰਾਂ ਸਾਲ ਪੁਰਾਣੀਆਂ ਗੁਫਾਵਾਂ ਹੁੰਦੀਆਂ। ਹੋ ਸਕਦਾ ਪਹਿਲੀਆਂ ਵੀ ਹੋ ਸਕਦੀਆਂ ਇਹ।
ਹੋ ਸਕਦਾ ਥੋੜਾ ਬਹੁਤਾ ਪਹਿਲੇ ਹੋ।
ਪਹਿਲੀਆਂ ਵੀ ਹੋਣ ਨਾ।
ਹਾਂਜੀ।
ਤੇ ਔਰ ਪਹਿਲਾਂ ਵੀ ਕੋਈ ਯੂਟਿਊਬਰ ਆਇਆ ਇੱਥੇ ਵੀਡੀਓ ਬਣਾਉਣ?
ਜੀ ਨਹੀਂ।
ਕੋਈ ਨਹੀਂ ਆਇਆ ਨਾ?
ਇੱਥੇ ਨਹੀਂ ਆਇਆ ਕੋਈ।
ਤੇ ਇਸ ਜਗ੍ਹਾ ਤੇ ਪਹੁੰਚਣ ਵਾਲਾ ਤੁਹਾਡਾ ਭਰਾ ਪਹਿਲਾ ਯੂਟਿਊਬਰ ਹੈ, ਪਰਮਾਤਮਾ ਦੀ ਕਿਰਪਾ ਨਾਲ ਇਸ ਜਗ੍ਹਾ ਤੇ ਪਹੁੰਚ ਹੋਇਆ ਨਾ।
ਭਾਜੀ, ਜੇ ਕੋਈ ਆ ਵੀ ਜਾਏ ਨਾ ਤੇ ਪਜਾਂਦੇ ਨਹੀਂ ਹੈ।
ਅਰੇ ਕਿਆ ਬਾਤ!
ਕਹਿਣ ਤੇ ਇਹਨਾਂ ਨੇ ਪਜਾਤਾ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚਲੋ, ਇਹ ਮਹਾਰਾਜ ਹੀ ਹੈ ਜੀ, ਢੋ ਮੇਲਾ ਉਹੀ ਬਣਾਉਂਦਾ ਜੀ, ਨਹੀਂ ਤਾਂ ਕੁਝ ਗੱਲਾਂ ਸਾਡੇ ਵੱਸੋਂ ਬਾਹਰ ਦੀਆਂ ਐ। ਹਾਂਜੀ, ਮੈਂ ਤਾਂ ਵੀ ਕੁਝ ਗੱਲਾਂ ਸਾਡੇ ਤੋਂ ਵੱਸੋਂ ਬਾਹਰ ਦੀਆਂ ਆ, ਮੈਨੂੰ ਤੱਕ ਕੇ ਤਾਂ ਆਇਆ ਹੀ ਨਹੀਂ ਮੈਂ। ਤੇ ਤੁਰਿਆ ਤਾਂ ਮੈਂ ਕਿਤੇ ਹੋਰ ਆ ਗਿਆ ਇੱਥੇ, ਮਹਾਰਾਜ ਨੇ ਇੱਥੇ
ਇਹ ਤਾਂ ਮਹਾਰਾਜ ਦਾ ਸਰੋਵਰ ਇਦਾਂ ਦਾ ਜੀ।
ਜੀ ਜੀ।
ਜਿੱਦਾਂ ਕੋਈ ਦੁੱਖ ਤਕਲੀਫ, ਕੋਈ ਇਸ਼ਨਾਨ ਕਰੇਗਾ, ਉਹਦਾ ਦੁੱਖ ਦੂਰ ਹੁੰਦੇ ਆ।
ਜੀ ਜੀ ਜੀ।
ਤੇ ਇੱਥੇ ਮਹਾਰਾਜ ਦਾ ਕੋਈ ਮਹਾਰਾਜ ਦੇ ਸੇਵਕ ਥੇ।
ਅੱਛਾ ਜੀ।
ਉਹਨਾਂ ਦਾ ਮੁੰਡਾ ਮਰ ਗਿਆ, ਛੋਟਾ ਬੱਚਾ ਮਰ ਗਿਆ।
ਕਿਹਨਾਂ ਦਾ, ਕਿੱਦਾਂ?
ਕਿਸੇ ਮਹਾਰਾਜ ਦੇ ਸੇਵਕਾਂ ਦਾ।
ਅੱਛਾ ਜੀ।
ਬੱਚਾ ਮਰ ਗਿਆ ਛੋਟਾ।
ਅੱਛਾ ਜੀ।
ਤੇ ਉਹਨਾਂ ਨੇ ਉਹ ਕਹਿਣ ਮਹਾਰਾਜ ਜੀ ਕੋਲ ਆ ਗਏ ਇੱਥੇ।
ਅੱਛਾ ਜੀ।
ਮਹਾਰਾਜ ਜੀ, ਹੁਣ ਇਹਨੂੰ ਕਿੱਦਾਂ ਕਰਨਾ?
ਅੱਛਾ ਜੀ।
ਕਹਿੰਦੇ, ਸਿੱਟ ਦਿਓ ਇੱਥੇ।
ਅੱਛਾ।
ਵਿੱਚ ਸਿੱਟੋ ਚੱਕ ਕੇ।
ਅੱਛਾ ਜੀ।
ਉਹ ਤਾਂ ਛੋਟਾ ਜਿਹਾ ਸੀਗਾ।
ਜੀ।
ਇਹ ਗੁਰੂ ਮਹਾਰਾਜ ਦੀ ਆਗਿਆ ਮੰਨਣੀ ਹੀ ਸਭ ਤੋਂ ਵੱਡੀ ਸੇਵਾ।
ਬਹੁਤ ਵੱਡੀ ਗੱਲ ਆ ਜੀ ਇਹ, ਆਗਿਆ ਮੰਨਣੀ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ ਸੇਵਾ।
ਜੀ ਜੀ।
ਤੇ ਉਹ ਜਿੱਦਾਂ ਮਹਾਰਾਜ ਨੇ ਉੱਥੇ ਸਿੱਟਿਆ, ਉਹਦੇ ਤੇ ਪ੍ਰਾਣ ਹੈ ਹੀ ਨਹੀਂ ਥੇ।
ਬੱਚੇ ਦੇ?
ਹਾਂਜੀ।
ਅੱਛਾ ਜੀ।
ਉਹ ਵਿੱਚ ਪਿਆ ਤੇ ਉਹ ਐਂ ਰੋਣ ਲੱਗ ਪਿਆ।
ਵਾਹ ਜੀ ਵਾਹ, ਕਿਆ ਬਾਤ ਹੈ!
ਉਹ ਪਤਾ ਨਹੀਂ ਕਿੰਨੇ ਚਿਰ ਜੀ ਕੇ ਫੇਰ ਖਤਮ ਹੋ।
ਇਸੇ ਸਰੋਵਰ ਦੀ ਗੱਲ ਆ?
ਸਰੋਵਰ ਦੀ ਗੱਲ ਹੈ।
ਵਾਹ ਜੀ ਵਾਹ, ਕਿਆ ਬਾਤ ਹੈ! ਇਹ ਚਮਤਕਾਰ ਇੱਥੇ ਹੁੰਦੇ ਆ।
ਹਾਂਜੀ ਹਾਂਜੀ, ਹੁੰਦੇ ਆ।
ਵਾਹ ਜੀ ਵਾਹ। ਇੱਥੇ
ਪਰ ਐਸਾ ਹੈ ਕਿ ਯਕੀਨ ਬੜਾ ਹੈ, ਖੁਦਾ ਬੜਾ।
ਹਾਂਜੀ।
ਯਕੀਨ ਹੋਏਗਾ ਤਾਂ ਸਭ ਕੁਝ ਹੈ।
ਯਕੀਨ ਹੈਗਾ ਤਾਂ ਖੁਦਾ ਬੜਾ ਹੈ, ਜੇ ਯਕੀਨ ਹੀ ਹੈ ਨਹੀਂ ਤਾਂ ਯਕੀਨ ਤੋਂ ਬਿਨਾਂ ਖੁਦਾ ਤਾਂ ਫਿਰ ਵੀ ਹੈਗਾ, ਪਰ ਉਹਦੇ ਮੰਨਣ ਦੀ ਗੱਲ ਆ ਨਾ।
ਖੁਦਾ ਕਿਆ, ਕੁਝ ਵੀ ਨਹੀਂ। ਮੰਨਣ ਦੀ ਗੱਲ।
ਮੰਨਣ ਦੀ ਗੱਲ ਆ। ਅਸੀਂ ਧੰਨਾ ਜੱਟ ਜੀ ਨੇ ਪੱਥਰ 'ਚੋਂ ਰੱਬ ਪਾ ਲਿਆ ਸੀਗਾ।
ਹਾਂਜੀ।
ਹਾਂਜੀ, ਗੱਲ ਤਾਂ ਯਕੀਨ ਦੀ ਸੀਗੀ।
ਯਕੀਨ।
ਤਾਂ ਫਿਰ ਉਹਨਾਂ ਨੇ ਉਹਦੇ ਹਲ ਵੀ ਵਾਹ ਤੇ ਆ ਗਏ।
ਹਲ ਵੀ ਵਾਹੇ ਉਹਨੇ, ਸਭ ਕੁਝ ਕੀਤਾ।
ਹਾਂਜੀ ਹਾਂਜੀ, ਗੱਲ ਯਕੀਨ ਦੀ ਆ ਜੀ।
ਹਾਂਜੀ ਹਾਂਜੀ।
ਤੇ ਇਹਦੇ ਉੱਪਰ ਦਰਬਾਰ ਆ ਬਣਿਆ ਆ ਸਾਰਾ ਨਾ। ਤੇ ਲਓ ਜੀ, ਅੱਛਾ, ਇਹ ਪਾਣੀ ਸੁੱਕਦਾ ਨਹੀਂਗਾ ਇੱਥੇ?
ਨਹੀਂ ਜੀ ਨਹੀਂ।
ਇਦਾਂ ਹੀ ਰਹਿੰਦਾ?
12 ਮਹੀਨੇ ਇੱਦਾਂ ਰਹੇ। ਨਹੀਂ ਨਹੀਂ, ਸਾਫ਼ ਹੈ।
ਇੱਥੇ ਵੀ ਉਹ ਥੱਲੇ ਨੂੰ ਗੁਫਾ ਜਿਹੀ ਬਣੀ ਹੋਈ ਆ।
ਨਹੀਂ, ਉਹ ਤਾਂ ਉਦਾਂ ਹੀ ਹੈ।
ਜੀ ਜੀ ਜੀ।
ਹਾਂਜੀ ਹਾਂਜੀ।
ਓਕੇ।
ਮਛਲੀਆਂ ਨੂੰ ਆਟਾ ਵੀ ਪਾਉਂਦੇ ਆ ਦੁਨੀਆ ਆ ਕੇ।
ਜੀ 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 ਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਜਗ੍ਹਾ ਦੇ ਦਰਸ਼ਨ ਕਰਕੇ ਗਈਆਂ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮੇਰੇ ਲਈ ਇਹ ਇੱਕ ਬਿਲਕੁਲ ਨਵੀਂ ਜਗ੍ਹਾ ਸੀਗੀ, ਹਨਾ। ਤੇ ਜੋ ਇੱਥੇ ਦੀ, ਇਹਦੇ ਉੱਪਰ ਦੇਖੋ, ਉਹ ਉੱਪਰ ਦਰਬਾਰ ਬਣਿਆ, ਇੱਧਰ ਗੁਫਾਵਾਂ ਆ। ਔਰ ਇਸ ਜਗ੍ਹਾ ਤੇ ਆ ਕੇ ਤੁਹਾਨੂੰ ਇਦਾਂ ਪ੍ਰਤੀਤ ਹੋਊਗਾ ਵੀ ਜਿੱਦਾਂ ਤੁਸੀਂ ਮਹਾਰਾਸ਼ਟਰ ਦੀਆਂ ਗੁਫਾਵਾਂ 'ਚ ਘੁੰਮ ਰਹੇ ਆ। ਇਹ ਪੱਕੀ ਗੱਲ ਆ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਇਸ ਜਗ੍ਹਾ ਤੇ ਆ ਕੇ। ਔਰ ਅੰਬ ਦੇ ਬਿਲਕੁਲ ਲਾਗੇ ਆ, ਕੋਈ ਵੀ ਯੂਟਿਊਬਰ ਨਹੀਂ ਪਹੁੰਚਿਆ ਇੱਥੇ ਅਜੇ ਤੱਕ। ਤੇ ਤੁਸੀਂ ਆਓ, ਦੇਖੋ, ਵਿਜ਼ਿਟ ਕਰੋ ਤੇ ਦੇਖੋ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ ਨਾ। ਤੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ। ਔਰ ਆਪਣੀ ਹਰ ਵੀਡੀਓ ਦੇ ਵਿੱਚ, ਹਰ ਬਲੌਗ ਦੇ ਵਿੱਚ ਇੱਕ ਨਵੀਂ ਸਟੋਰੀ ਦੇਖਣ ਨੂੰ ਮਿਲਦੀ ਆ, ਇੱਕ ਨਵੀਂ ਜਗ੍ਹਾ ਦੇਖਣ ਨੂੰ ਮਿਲਦੀ ਆ, ਇੱਕ ਨਵੀਂ ਚੀਜ਼ ਐਕਸਪਲੋਰ ਕਰੀਦੀ ਆ। ਔਰ ਇਹਦੇ ਵਿੱਚ ਉਹ ਮਹਾਰਾਜ ਖੁਦ ਹੀ ਢੋ ਮੇਲਾ ਬਣਾ ਦਿੰਦੇ ਆ। ਜਿੱਦਾਂ ਅਸੀਂ ਤੁਰਿਆ ਤਾਂ ਕਿਤੇ ਹੋਰ ਪਾਸੇ ਸੀ, ਅੱਜ ਜਿਹੜਾ ਰੱਬੀ ਰੂਹ ਟੱਕਰੀ, ਉਹ ਮੈਨੂੰ ਢਾਬੇ ਵਾਲੇ ਟੱਕਰੇ ਅੱਜ। ਇੱਥੋਂ ਫੁਲਕਾ ਛਕਿਆ ਤੇ ਜਦੋਂ ਉਹਨਾਂ ਨੇ ਦੇਖਿਆ ਬਾਈ ਯੂਟਿਊਬਰ ਆ, ਤੇ ਉਹਨਾਂ ਨੇ ਮੈਨੂੰ ਇਸ ਜਗ੍ਹਾ ਤੇ ਭੇਜਿਆ ਨਾ। ਤੇ thank you ਉਸ ਭਰਾ ਦਾ ਵੀ, ਪੰਜਾਬੀ ਤੜਕਾ। ਤੇ ਮੈਂ ਵੀਡੀਓ ਦੇ ਸੈਂਟਰ ਦੇ ਵਿੱਚ ਅੱਜ ਉਸ ਵੀਰੇ ਦੀ ਛੋਟਾ ਜਿਹਾ ਕਲਿੱਪ ਇੱਕ ਲਾਊਂਗਾ ਤੇ ਚੈੱਕ ਕਰਿਓ। ਇਹ ਬਿਲਕੁਲ ਖੱਡ ਦੇ ਵਿੱਚ ਆ, ਥੱਲੇ ਜਾ ਕੇ ਆ ਨਾ। ਔਰ ਜਿਹੜੇ ਪਹਾੜ ਦੇ ਉੱਪਰ ਆਪਣੀ ਗੱਡੀ ਖੜੀ, ਉਸੇ ਪਹਾੜ ਦੇ ਥੱਲੇ ਪੈਰਾਂ 'ਚ ਆਪਾਂ ਜੜ੍ਹਾਂ ਦੇ ਵਿੱਚ ਆਇਆ ਵਾਂ ਤੇ ਉੱਥੇ ਇਹ ਗੁਫਾਵਾਂ ਆ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਛੇ ਗੁਫਾਵਾਂ ਆ, ਪਰ ਦੇਖਣ ਨੂੰ ਇਦਾਂ ਪ੍ਰਤੀਤ ਹੁੰਦਾ ਜਿੱਦਾਂ ਇਹ ਸਦੀਆਂ ਪੁਰਾਣੀਆਂ, ਹਜ਼ਾਰਾਂ ਸਾਲ ਪੁਰਾਣੀਆਂ ਗੁਫਾਵਾਂ ਲੱਗ ਰਹੀਆਂ ਇਹ ਨਾ। ਤੇ ਬਾਕੀ ਇਹ ਇੱਕ ਸਸਪੈਂਸ ਆ ਇੱਥੇ ਵੀ ਇਹ ਕਿੰਨੇ ਸੌ ਸਾਲ ਪੁਰਾਣੀਆਂ ਗੁਫਾਵਾਂ ਆ, ਇਹਨਾਂ ਨੂੰ ਵੀ ਕਲੀਅਰ ਨਹੀਂ ਪਤਾ। ਤੇ ਇਸ ਜਗ੍ਹਾ ਤੇ, ਇਸ ਗੁਫਾਵਾਂ ਤੱਕ, ਅਜੰਤਾ ਅਲੋਰਾ ਦੀਆਂ ਗੁਫਾਵਾਂ ਜਿਹੀਆਂ ਗੁਫਾਵਾਂ ਤੱਕ ਪਹੁੰਚਣ ਵਾਲਾ ਤੁਹਾਡਾ ਭਰਾ ਪਹਿਲਾ ਯੂਟਿਊਬਰ Great Telecast channel ਤੋਂ। ਇਹ ਗੁਫਾਵਾਂ ਦੇ ਅੰਦਰ ਹੋਰ ਗੁਫਾਵਾਂ, ਗੁਫਾਵਾਂ ਦੇ ਅੰਦਰ ਹੋਰ ਗੁਫਾਵਾਂ। ਔਰ ਇਹ ਜਿਹੜੀਆਂ ਗੁਫਾਵਾਂ ਆ, ਇਹ ਕਿੱਥੇ ਤੱਕ ਅੰਦਰ ਜਾਂਦੀਆਂ ਆ, ਇਹ ਵੀ ਹਜੇ ਤੱਕ ਨਹੀਂ ਪਤਾ, ਕਿਉਂਕਿ ਅੱਗੇ ਹਨੇਰਾ ਬਹੁਤ ਆ। ਔਰ ਜਿਹੜੀ ਗੁਫਾ ਦੇ ਵਿੱਚੋਂ ਦੋ ਗੁਫਾ ਹੋਰ ਨਿਕਲਦੀਆਂ ਆ, ਉਹ ਕਹਾਂ ਤੱਕ ਜਾਂਦੀ ਹੈ, ਕਿੱਥੇ ਤੱਕ ਜਾਂਦੀ ਹੈ, ਹਜੇ ਤੱਕ ਨਹੀਂ ਪਤਾ ਲੱਗਾ। ਉਹ ਇੱਕ ਸਸਪੈਂਸ ਕ੍ਰੀਏਟ ਆ ਨਾ। ਤੇ ਜਦੋਂ ਆਪਾਂ ਗੁਫਾਵਾਂ ਤੋਂ ਆਏ ਆ ਤੇ ਗੁਫਾਵਾਂ ਤੇ ਜਦੋਂ ਆਪਾਂ ਪੌੜੀਆਂ ਚੜ੍ਹ ਕੇ ਉੱਪਰ ਆਉਂਦੇ ਆ ਤੇ ਇੱਥੇ ਹੈਗਾ ਸੰਤਾਂ ਦਾ ਡੇਰਾ, ਤੇ ਡੇਰਾ ਵੀ ਤੁਹਾਨੂੰ ਵਿਜ਼ਿਟ ਕਰਵਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤੇ ਇੱਕ ਗੱਲ ਹੋਰ ਜਿਹੜੀ ਬਹੁਤ ਇੰਟਰਸਟਿੰਗ ਸਟੋਰੀ ਆ, ਜਿਹੜੀ ਸੰਤਾਂ ਦੇ ਨਾਲ ਜੁੜੀ ਹੋਈ ਆ, ਹਨਾ, ਭੂਰੀ ਵਾਲੇ ਸੰਤਾਂ ਦੇ ਨਾਲ। ਤੇ ਬੀਬੀ ਜੀ ਉਹਨਾਂ ਨੇ ਮੈਨੂੰ ਹੁਣੇ ਜ਼ਿਕਰ ਕੀਤਾ ਤੇ ਮੈਂ ਕਿਹਾ ਕਿਉਂ ਨਾ ਉਹਨੂੰ ਆਪਾਂ ਸ਼ੂਟ ਕਰ ਲਿਆ ਜਾਵੇ। ਤੇ ਹਾਂਜੀ ਬੀਬੀ, ਕਿੱਦਾਂ ਕਿੱਦਾਂ ਹੋਈ ਸੀਗੀ?
ਇਹ ਇੱਥੇ ਮਹਾਰਾਜ ਜੀ ਭੂਰੀ ਵਾਲੇ ਰਹਿੰਦੇ ਸੀਗੇ ਨੀਚੇ ਗੁਫਾ ਦੇ ਵਿੱਚ।
ਅੱਛਾ ਜੀ।
ਤੇ 12 ਸਾਲ ਉਹਨਾਂ ਦਾ ਪਤਾ ਹੀ ਨਹੀਂ ਚੱਲਿਆ ਕਿਸੇ ਨੂੰ ਕਿ ਕੋਈ ਇੱਥੇ ਰਹਿੰਦਾ ਵੀ ਹੈਗਾ।
ਜੀ, ਜੀ।
ਤੇ ਇੱਥੇ ਕਿਸੇ ਨੇ, ਪਸ਼ੂ ਚਰਾਉਣ ਵਾਲੇ ਨੇ ਉਹਨਾਂ ਨੂੰ ਦੇਖਿਆ।
ਜੀ।
ਤੇ ਕਹਿੰਦੇ ਵੀ ਉਹ ਇੱਥੇ ਤਾਂ ਕੋਈ ਜਸੂਸ ਰਹਿੰਦਾ ਹੈ।
ਅੱਛਾ ਜੀ।
ਨਹੀਂ ਨਾ ਪਤਾ।
ਉਸ ਟਾਈਮ ਇਹ ਸੰਤ ਅਮਰ ਚੰਦ ਜੀ ਜਿਹੜੇ ਸੀਗੇ।
ਜੀ, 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 ਆ ਜਾਓ ਇੱਧਰ।
ਜੀ, ਜੀ।
ਅਮਰ ਚੰਦ ਜੀ ਸੀਗੇ ਤਾਂ ਉਹਨਾਂ ਦੀ ਉੱਥੇ ਡਿਊਟੀ ਸੀ, ਥਾਣੇਦਾਰ ਸੀਗੇ।
ਇੱਥੇ ਅੰਬ?
ਅੰਬ।
ਜੀ, ਜੀ, ਜੀ।
ਹਾਂਜੀ।
ਇਹ ਲੋਕਲ ਹੀ ਸੀ ਇੱਥੋਂ ਅੰਬ ਤੋਂ?
ਨਹੀਂ, ਨਹੀਂ, ਬਸੀ ਗੁਲਾਮ ਹੁਸੈਨ ਤੋਂ ਸੀ।
ਬਸੀ ਤੋਂ ਆ?
ਹਾਂਜੀ।
ਇਹ ਤਾਂ ਹੁਸ਼ਿਆਰਪੁਰ ਲਾਗੇ ਆ।
ਹਾਂਜੀ, ਹਾਂਜੀ।
ਕਿਆ ਬਾਤ, ਮੇਰੀ ਸਿਸਟਰ ਦਾ ਪਿੰਡ ਆ।
ਹਾਂਜੀ, ਬਸੀ ਗੁਲਾਮ ਹੁਸੈਨ।
ਹਾਂਜੀ, ਹਾਂਜੀ, ਬਸੀ ਗੁਲਾਮ ਹੁਸੈਨ।
ਹਾਂਜੀ, ਹਾਂਜੀ।
ਬਜਵਾੜੇ ਦੇ ਨਾਲ ਪੈਂਦਾ।
ਹਾਂਜੀ, ਹਾਂਜੀ।
ਅੱਛਾ, ਇਹ ਸੰਤ ਉੱਥੋਂ ਦੇ ਸੀ?
ਉੱਥੋਂ ਦੇ ਸੀਗੇ।
ਜੀ, ਜੀ, ਜੀ।
ਤੇ ਉੱਥੇ ਇਹਨਾਂ ਦੀ ਡਿਊਟੀ ਸੀਗੀ ਅੰਬ।
ਜੀ।
ਤੋ ਕਹਿੰਦੇ ਵੀ ਤੁਸੀਂ ਨਾ ਹੁਣ ਮੌਕਾ ਮਹਾਰਾਜ ਜੀ ਦੇਖ ਕੇ ਆਓ ਤੁਸੀਂ।
ਅੱਛਾ ਜੀ।
ਮੌਕਾ ਦੇਖ ਕੇ ਆਓ।
ਵੀ ਜਸੂਸ ਦੇਖ ਕੇ ਆਓ ਕਿਹੜਾ ਆ।
ਜਸੂਸ ਕਿਹੜਾ ਹੈਗਾ।
ਅੱਛਾ ਜੀ।
ਤੇ ਮਹਾਰਾਜ ਜੀ ਆ ਗਏ ਹੱਥਕੜੀਆਂ ਲੈ ਕੇ।
ਅੱਛਾ ਜੀ।
ਤੇ ਨਾਲ ਕੋਈ ਹੋਰ ਵੀ ਹੋਏਗਾ ਬਾਡੀਗਾਰਡ।
ਹਾਂ, ਉਹ ਤਾਂ ਨੈਚੁਰਲੀ ਉਹ ਤਾਂ ਹੁੰਦਾ ਹੀ ਹੈ ਨਾ ਜੀ।
ਹੋਰ ਵੀ ਹੋਏਗਾ ਬਾਡੀਗਾਰਡ।
ਜੀ, ਜੀ। ਜੀ, ਜੀ।
ਤੇ ਉਹ ਫਿਰ ਜਿੱਦਾਂ ਮਹਾਰਾਜ ਜੀ ਆਏ ਤਾਂ ਮਹਾਰਾਜ ਜੀ ਦੇ ਭੂਰੀ ਵਾਲਿਆਂ ਦੇ ਕੋਲ ਇੱਕ ਬਾਘ ਲੰਮਾ ਪਿਆ ਹੋਇਆ ਹੈਗਾ।
ਅੱਛਾ ਜੀ, ਇਸੇ ਜਗ੍ਹਾ ਤੇ?
ਹਾਂਜੀ।
ਥੱਲੇ ਜਿੱਥੋਂ ਆਏ ਆ ਆਪਾਂ।
ਜਿੱਥੇ।
ਜੀ, ਜੀ, ਜੀ।
ਤੇ ਉੱਥੇ ਬਾਘ ਲੰਮਾ ਪਿਆ ਹੋਇਆ ਤੇ ਮਹਾਰਾਜ ਜੀ ਇੱਦਾਂ ਖੜੇ ਹੋ ਗਏ।
ਅੱਛਾ ਜੀ।
ਕੜੀਆਂ ਫੜ ਕੇ।
ਅੱਛਾ ਜੀ।
ਕਹਿੰਦੇ, ਬੇਟਾ, ਤੂੰ ਜਿਹੜਾ ਕੰਮ ਕਰਨ ਆਇਆ ਉਹ ਕਰ ਲੈ।
ਅੱਛਾ ਜੀ, ਕੋਈ ਗੱਲ ਨਹੀਂ ਕੀਤੀ ਬਸ?
ਕੋਈ ਗੱਲ ਨਹੀਂ ਕੀਤੀ।
ਆਉਂਦਿਆਂ ਨੂੰ ਹੀ।
ਆਉਂਦਿਆਂ ਨੂੰ ਕਿਹਾ ਕਿ ਬੇਟਾ, ਤੂੰ ਜਿਹੜਾ ਕੰਮ ਕਰਨ ਆਇਆ ਉਹ ਕਰ ਲੈ ਤੂੰ।
ਅੱਛਾ ਜੀ।
ਤੇਰੀ ਡਿਊਟੀ ਹੈ।
ਅੱਛਾ ਜੀ।
ਉਹ ਕਹਿੰਦੇ, ਮਹਾਰਾਜ ਜੀ, ਹੁਣ ਤਾਂ ਮੈਨੂੰ ਆਪਣੀ ਮੰਜ਼ਿਲ ਮਿਲ ਗਈ।
ਹਾਏ ਹਾਏ ਹਾਏ, ਕਿਆ ਬਾਤ।
ਮੈਨੂੰ ਜੋ ਚਾਹੀਦਾ ਸੀਗਾ, ਜਿਹਦੀ ਭਾਲ ਸੀਗੀ, ਉਹ ਮੈਨੂੰ ਮਿਲ ਤੇ ਹੁਣ ਮਹਾਰਾਜ ਜੀ, ਹੁਣ ਮੈਨੂੰ ਆਪਣੇ ਚਰਨਾਂ 'ਚ ਰੱਖ ਲਓ ਤੁਸੀਂ।
ਉਹ ਮਿਲ ਗਿਆ। ਅੱਛਾ ਜੀ।
ਬਸ ਉਦੋਂ ਤੋਂ ਲੈ ਕੇ ਫਿਰ ਉਹਨਾਂ ਨੇ ਮਹਾਰਾਜ ਦੀ ਸੇਵਾ ਕਰਨੀ ਸ਼ੁਰੂ ਹਾਂਜੀ।
ਸ਼ੁਰੂ ਕਰਤੀ। ਜੀ, ਜੀ।
ਘੋੜੇ ਤੇ ਆਣਾ।
ਜੀ।
ਰਾਤ ਨੂੰ।
ਅੱਛਾ ਜੀ।
ਘੋੜੇ ਤੇ ਬੈਠ ਕੇ ਆਣਾ, ਥਾਣੇਦਾਰਾਂ ਨੂੰ ਘੋੜੇ ਮਿਲਦੇ ਸੀਗੇ, ਹੁਣ ਅੱਜਕੱਲ੍ਹ ਗੱਡੀਆਂ ਮਿਲਦੀਆਂ।
ਜੀ, ਜੀ, ਜੀ। ਪੁਰਾਣੀ ਗੱਲ ਹੈ ਨਾ?
ਹਾਂਜੀ, ਪੁਰਾਣੀ ਗੱਲ ਹੈ।
ਜੀ, ਜੀ।
ਤੇ ਉਹ ਘੋੜੇ ਤੇ ਆ ਕੇ ਰਾਤ ਨੂੰ ਮਹਾਰਾਜ ਦੀ ਸੇਵਾ ਕਰਨੀ, ਪੁੱਛਣਾ ਕਿ ਮਹਾਰਾਜ ਜੀ, ਤੁਸੀਂ ਖਾਣਾ ਕੀ ਹੈ, ਫਿਰ ਹੁਸ਼ਿਆਰਪੁਰੋਂ ਜਾ ਕੇ ਲੈ ਕੇ ਆਣਾ।
ਕਿਆ ਬਾਤ!
ਰਾਤੋਂ ਰਾਤ।
ਰਾਤੋਂ ਰਾਤ?
ਹਾਂਜੀ।
ਤੇ ਘੋੜੇ ਤੇ ਕਿੰਨਾ ਟਾਈਮ ਲੱਗਦਾ ਹੋਊਗਾ ਉਸ ਜੀ, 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 ਜੀ।
ਕਿੰਨਾ ਟਾਈਮ ਲੱਗਦਾ ਹੋਊਗਾ। ਤੇ ਉਹ ਫਿਰ ਲੈ ਕੇ ਆਣਾ, ਫਿਰ ਉਹ ਇੱਦਾਂ ਲਗਨ ਜਦੋਂ ਵੱਧਦੀ ਗਈ, ਤੇ ਉਹਨਾਂ ਨੂੰ ਆਪਣੇ ਆਪ ਦੀ ਸੁੱਧ ਵੀ ਨਾ ਰਹੀ।
ਜੀ, ਜੀ। ਹਾਏ ਹਾਏ, ਕਿੱਥੇ ਰਹਿੰਦੀ ਹੈ ਜੀ ਫਿਰ?
ਫਿਰ ਉਹਨਾਂ ਨੂੰ ਆਪਣੇ ਆਪ ਦੀ ਸੁੱਧ ਨਹੀਂ ਰਹਿਣੀ।
ਜੀ, ਜੀ, ਜੀ।
ਉਹਨਾਂ ਨੇ ਸੇਵਾ ਦੇ ਵਿੱਚ ਮਗਨ ਰਹਿਣਾ ਤੇ ਉੱਥੇ ਭੂਰੀ ਵਾਲਿਆਂ ਨੂੰ ਡਿਊਟੀ ਦੇਣੀ ਪੈਣੀ ਜਾ ਕੇ।
ਹਾਏ ਹਾਏ ਹਾਏ, ਕਿਆ ਬਾਤ ਹੈ।
ਉਹ ਡਿਊਟੀ ਦੇਣੀ, ਫਿਰ ਹੁਣ ਮਹਾਰਾਜ ਨੇ ਵੀ ਆਪਣਾ ਆਰਾਮ ਵੀ ਕਰਨਾ ਹੁੰਦਾ।
ਜੀ, ਜੀ, ਜੀ।
ਤੇ ਉਹਨਾਂ ਨੂੰ ਜਦੋਂ ਸੁੱਧ ਆਣੀ, ਓਹੋ, ਮੈਂ ਤਾਂ ਲੇਟ ਹੋ ਗਿਆ। ਨਾ ਜਾਂਦਿਆਂ ਨੂੰ ਦੇਖਣਾ ਕਿਸੇ ਨੇ, ਨਾ ਆਂਦਿਆਂ ਨੂੰ ਦੇਖਣਾ। ਤੇ ਉੱਥੇ ਕਹਿਣਾ, ਸਾਹਿਬ, ਮੈਂ ਤਾਂ ਲੇਟ ਹੋ ਗਿਆ। ਬੋਲੇ, ਨਹੀਂ, ਸੁਬਹ ਦੀ ਹਾਜ਼ਰੀ ਲੱਗੀ ਹੋਈ ਹੈ ਤੁਹਾਡੀ।
ਕਿਆ ਬਾਤ ਹੈ, ਅੱਛਾ ਜੀ।
ਤੁਹਾਡੀ ਹਾਜ਼ਰੀ ਲੱਗੀ ਹੋਈ ਹੈ।
ਅੱਛਾ ਜੀ।
ਬਸ ਦੋ ਤਿੰਨ ਵਾਰ ਇੱਦਾਂ ਹੋਇਆ, ਫਿਰ ਉਹ ਛੱਡ ਦਿੱਤਾ। ਕਹਿੰਦੇ, ਮੈਂ ਹੁਣ ਨੌਕਰੀ ਕਰਨੀ ਨਹੀਂ।
ਕਰਨੀ ਨਹੀਂ, ਅੱਛਾ ਜੀ।
ਮੈਂ ਨਹੀਂ ਕਰਨੀ।
ਰਿਜ਼ਾਈਨ ਦੇ ਦਿੱਤਾ।
ਰਿਜ਼ਾਈਨ ਦੇ ਦਿੱਤਾ।
ਅੱਛਾ ਜੀ।
ਉਸ ਟਾਈਮ ਦੇ ਐਮਏ ਪੜ੍ਹੇ ਸੀਗੇ।
ਵਾਹ ਜੀ ਵਾਹ, ਕਿਆ ਬਾਤ ਹੈ।
ਉਸ ਟਾਈਮ ਦੇ ਐਮਏ ਪੜ੍ਹੇ ਸੀਗੇ।
ਜੀ, ਜੀ, ਜੀ।
ਕਹਿੰਦੇ, ਮਹਾਰਾਜ ਜੀ, ਹੁਣ ਮੈਂ ਇੱਥੇ ਭਗਤੀ ਫਿਰ ਇੱਥੇ ਆ ਗਏ ਮਹਾਰਾਜ ਦੇ ਕੋਲ।
ਫਿਰ ਆ ਗਏ ਇੱਥੇ ਸੰਤਾਂ ਕੋਲ। ਤੇ ਇਹ ਵੀ ਬੈਰਾਗੀ ਹੋਏ ਆ?
ਹਾਂਜੀ, ਹਾਂਜੀ।
ਇਹਨਾਂ ਦੇ ਜਿਹੜੇ ਫੈਮਿਲੀ ਸੀਗੀ, ਉਹ ਫਿਰ ਆਉਂਦੀ ਸੀ ਇੱਥੇ?
ਉਹਨਾਂ ਦਾ ਬਾਕੀ ਜੋ ਭਾਈ ਭਤੀਜੇ ਹੈ, ਉਹ ਆਂਦੇ ਹੈਗੇ ਆ, ਹੁਣ ਵੀ ਆਂਦੇ।
ਅੱਛਾ ਜੀ।
ਸੰਪਰਕ ਹੋ ਗਿਆ ਆਫੀਸਰਾਂ ਦੇ ਨਾਲ।
ਅੱਛਾ ਜੀ।
ਤੇ ਜਿੱਦਾਂ ਆਫੀਸਰਾਂ ਦੇ ਨਾਲ ਹੁਣ ਤੁਸੀਂ ਜਿੱਦਾਂ ਜਿੰਨਾ ਵੱਡੇ ਨਾਲ ਤੁਹਾਡਾ ਸੰਪਰਕ ਹੋਏਗਾ, ਓਨਾ ਤੁਹਾਡੇ ਕੰਮ ਜ਼ਿਆਦਾ ਨਿਕਲਣਗੇ।
ਜੀ, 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 ਜੀ।
ਫਿਰ ਉਹਨਾਂ ਨੇ ਮਹਾਰਾਜ ਤੇ ਦੁਨੀਆ ਨੂੰ ਭਰਤੀ ਕਰਾਉਣਾ ਸ਼ੁਰੂ ਕਰਤਾ।
ਅੱਛਾ ਜੀ।
ਉਸ ਟਾਈਮ ਜੀ 2-3 ਹਜ਼ਾਰ ਮੁੰਡਾ ਭਰਤੀ ਕਰਾਇਆ।
ਇਸ ਏਰੀਏ ਦਾ?
ਹਾਂਜੀ, ਇਸ ਏਰੀਏ ਦਾ, ਪੰਜਾਬ ਦਾ ਵੀ।
ਸੇਵਾ ਹੀ ਕੀਤੀ ਸਾਰੀ।
ਸੇਵਾ ਹੀ ਕੀਤੀ।
ਅਰੇ ਵਾਹ ਜੀ ਵਾਹ, ਕਿਆ ਬਾਤ!
ਤੇ ਉਹ ਅੱਜ ਵੀ ਆਉਂਦੇ ਆ।
ਕਿਆ ਬਾਤ! ਇਹ ਹਿਸਟਰੀ ਆ ਉਹਨਾਂ ਸੰਤਾਂ ਦੀ, ਤੇ ਜਦੋਂ ਲਗਨ ਲੱਗ ਜਾਂਦੀ ਆ।
ਸਨ 71 ਦੇ ਵਿੱਚ ਉਹ ਸਰੀਰ ਛੱਡ ਗਏ ਸੀ।
ਜੀ, ਜੀ, ਜੀ। ਇਹ ਮਹਾਰਾਜ ਜਿਹੜੇ ਬੱਸੀ ਗੁਲਾਮ ਹੁਸੈਨ ਤੋਂ ਸੀ ਨਾ?
ਬੱਸੀ ਗੁਲਾਮ ਸਾਹਿਬ।
ਹਾਂਜੀ। ਤੇ ਇੱਧਰ ਬੀਬੀ ਜੀ ਹੁਣੀ ਮੈਨੂੰ ਮਿਲੇ ਸੀ ਮੈਲੀ ਤੋਂ। ਹਾਂਜੀ, ਤੇ ਇਹਨਾਂ ਨੇ ਵੀ ਮੈਨੂੰ ਪਛਾਣਿਆ, ਕਿਉਂਕਿ ਮੈਲੀ ਗਿਆ ਸੀਗਾ ਮੈਂ, ਉੱਥੇ ਡੇਰਾ ਆ ਗੁਲਾਬ ਦਾਸ ਜੀ ਦਾ।
ਗੁਲਾਬ ਸ਼ਾਹ ਜੀ।
ਗੁਲਾਬ ਸ਼ਾਹ ਜੀ ਦਾ।
ਹਾਂਜੀ, ਗੁਲਾਬ।
ਹੁਣ ਵੀ ਮੈਂ ਜਾ ਕੇ ਆਇਆ ਜੀ, ਚੀਨੀ ਘਾਟੀ ਵੀਡੀਓ ਪਾਈ ਆ ਦੋ ਕੁ ਦਿਨ ਪਹਿਲਾਂ।
ਅੱਛਾ, ਅੱਛਾ।
ਜੀ, ਜੀ। ਤੇ ਬਹੁਤ ਆਨੰਦ ਆਇਆ। ਦੇਖੋ, ਹਰ ਜਗ੍ਹਾ ਇੰਟਰਕਨੈਕਟਡ ਆ, ਜਿੱਥੇ ਵੀ ਜਾਈਦਾ ਕੋਈ ਨਾ ਕੋਈ ਰੱਬ ਦਾ ਪਿਆਰਾ ਮਿਲ ਜਾਂਦਾ ਆ।
ਹਾਂਜੀ।
ਤੇ ਬਾਕੀ ਜਦੋਂ ਤੁਰ ਪੈਂਦੇ ਆ ਨਾ, ਫਿਰ ਉਹ ਸਾਰਾ ਕੁਝ ਜੁੜਦਾ ਰਹਿੰਦਾ ਕੜੀ ਦਰ ਕੜੀ।
ਹਾਂਜੀ।
ਤੇ ਇਸ ਵੀਡੀਓ 'ਚ ਇੰਨਾ ਹੀ।
ਤੇ ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ। ਔਰ ਤੁਸੀਂ ਇਸੇ ਤਰ੍ਹਾਂ ਨੇਕ ਰਸਤੇ ਪਰ ਚੱਲਦੇ ਰਹੋ, ਮਹਾਂਪੁਰਸ਼ਾਂ ਦੀਆਂ ਖੋਜਾਂ ਕਰਦੇ ਰਹੋ ਤੇ ਦੁਨੀਆ ਨੂੰ ਉਜਾਗਰ ਕਰਦੇ ਰਹੋ।
Thank you.
ਜੈ ਗੁਰਦੇਵ, ਧੰਨਵਾਦ।
ਤੇ ਠੀਕ ਆ ਜੀ, ਇਸ ਵੀਡੀਓ 'ਚ ਇੰਨਾ ਹੀ, ਤਾਂ ਮਿਲਦੇ ਆ ਇੱਕ ਨਵੇਂ ਬਲੌਗ ਦੇ ਵਿੱਚ। ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹਾਂਜੀ, ਜਿੱਦਾਂ ਮੈਂ ਵੀਡੀਓ 'ਚ ਪਿੱਛੇ ਗੱਲ ਕੀਤੀ ਸੀਗੀ ਬਈ ਜਿੱਥੇ ਮੈਂ ਰੋਟੀ ਖਾਂਦਾ ਸੀਗਾ, ਆਹ ਢਾਬਾ ਸੀਗਾ ਪਹਿਲਾਂ ਤਾਂ ਦੇਖ ਲਓ, ਮੈਂ ਇੱਥੇ ਛਕਿਆ ਸੀ, ਇਹਨਾਂ ਦੀ ਬਦੌਲਤ ਅੱਜ ਦਾ ਬਲੌਗ ਬਣਿਆ ਆ। ਤੇ thank you ਤੁਹਾਡਾ ਸਾਰਿਆਂ ਦਾ। ਠੀਕ ਆ ਜੀ, ਇਹਨਾਂ ਨੇ ਮੈਨੂੰ ਦੱਸਿਆ ਸੀ ਧੂਰੀ ਵਾਲੇ ਸੰਤਾਂ ਦਾ, ਤੇ ਮੈਨੂੰ ਬਿਲਕੁਲ ਨਹੀਂ ਪਤਾ ਸੀਗਾ। ਤੇ ਦੋ ਲਫ਼ਜ਼ ਕੁਝ ਬੋਲਣਾ?
ਅਸੀਂ ਤਾਂ ਇਹ ਕਹਿੰਦੇ ਸੇਵਾ ਦਾ ਮੌਕਾ ਦਿਓ ਜੀ।
ਸਹੀ ਆ।
ਹਾਂਜੀ। ਹਾਂਜੀ। ਸਾਡਾ ਟੈਸਟ ਕਰੋ।
ਅਰੇ ਅੱਛਾ।
ਸਰਵਿਸ ਟੈਸਟ ਕਰੋ।
ਪੰਜਾਬੀ ਰਸੋਈ, ਉਹ ਸਵਾਦ ਦੇ ਨਾਲ ਨਾਲ ਇਹਨਾਂ ਦਾ ਸੁਭਾਅ ਬਹੁਤ ਚੰਗਾ ਆ।